ਜਿੱਥੇ ਬਹੁਤ ਸਾਰੇ ਲੀਡਰ ਇਸ ਰੈਲੀ ਦੇ ਵਿੱਚ ਆਜ਼ਾਦ ਵਿਧਾਇਕ ਦੇ ਖਿਲਾਫ ਬੋਲ ਰਹੇ ਸੀ, ਉੱਥੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਹੁਸ਼ਿਆਰੀ ਵਰਤ ਗਏ। ਉਹ ਰੈਲੀ ਦੇ ਵਿੱਚ ਆ ਕੇ ਤੁਹਾਡੀ ਵੀ ਰੱਖ ਗਏ ਤੇ ਰੈਲੀ ਦੇ ਵਿੱਚ ਆ ਕੇ ਰਾਣਿਆਂ ਦੇ ਖਿਲਾਫ ਬੋਲ ਕੇ ਵੀ ਉਹਨਾਂ ਦੀ ਵੀ ਰੱਖ ਗਏ। ਉਲਟਾ ਆਜ਼ਾਦ ਵਿਧਾਇਕ ਰਾਣਾ ਗੁਰਜੀਤ ਦੇ ਪੁੱਤਰ ਨੂੰ ਸੀਐਲਪੀ ਦੀਆਂ ਮੀਟਿੰਗਾਂ 'ਚ, ਕਾਂਗਰਸ ਦੀਆਂ ਮੀਟਿੰਗਾਂ 'ਚ ਕਹਿੰਦੇ ਸੱਤ ਸੱਤ ਚਾਹਾਂ ਵੀ ਪਿਲਾਉਂਦੇ ਆ।
ਮੈਂ ਪੁੱਛਿਆ ਉਹਨਾਂ ਨੂੰ, ਬਾਜਵਾ ਸਾਹਿਬ ਨੂੰ, ਜਦੋਂ ਪਹਿਲੇ ਦਿਨ ਫੋਟੋ ਦੇਖੀ ਆ, ਉਹ ਤੇ ਕਹਿੰਦੇ ਜਿੱਦਾਂ ਹੁਣ ਆ ਕੇ ਪਤਾ ਹੀ ਨਹੀਂ ਲੱਗਾ ਵੀ ਆ ਕੇ ਫੋਟੋ ਖਿੱਚ ਕੇ ਤੇ ਚਲੇ ਜਾਂਦਾ। ਜਾਂ ਆਮ ਉਹ ਕਮਰਾ ਸਾਡਾ ਹੈਗਾ ਸੀ ਐਲ ਪੀ ਦਾ, ਉਹਦੇ ਵਿੱਚ ਨਾਲ ਹੀ ਅਕਾਲੀ ਦਲ ਦਾ ਆਫਿਸ ਆ, ਨਾਲ ਹੀ ਦੂਸਰੀਆਂ ਪਾਰਟੀਆਂ ਦਾ ਆਫਿਸ ਆ। ਉੱਥੇ ਆਫਿਸ ਦੇ ਵਿੱਚ ਕੋਈ ਵੀ ਆ ਕੇ ਬਹਿ ਜਾਂਦਾ ਕਈ ਵਾਰੀ, ਕਹਿੰਦੇ ਫੋਟੋ ਖਿੱਚੀ ਗਈ।
ਸੱਚ ਦੱਸਿਓ ਚੀਮਾ ਸਾਹਿਬ, ਇਹ ਬਹਾਨਾ ਜਾਂ ਸੱਚ ਸੱਚ ਕੁਝ ਹੋਰ ਹੈ?
ਨਹੀਂ ਦੇਖੋ, ਜੋ ਮੈਂ ਤਾਂ ਹੁਣ ਉਹਨਾਂ ਤੋਂ ਪੁੱਛਿਆ, ਜੋ ਉਹਨਾਂ ਨੇ ਦੱਸਿਆ ਇਹੀ ਦੱਸਿਆ ਵੀ ਇੱਕ ਬੰਨੇ ਮੈਂ ਤੁਹਾਨੂੰ
ਹੂੰ ਹੂੰ ਕਿਉਂਕਿ ਇੱਕ ਵਾਰ ਹੋ ਜੇ ਤਾਂ ਗੱਲ ਵੱਖਰੀ ਹੈ, ਜਦੋਂ ਪਹਿਲੀ ਵਾਰੀ ਇਹ ਗੱਲ ਹੋਈ ਤਾਂ ਮੀਡੀਆ ਦੇ ਵਿੱਚ ਇਹ ਕੰਮ ਬੜਾ ਉਛਾਲਿਆ ਗਿਆ ਕਿ ਇਹਨਾਂ ਦਾ ਆਪਣਾ ਲੀਡਰ ਨਵਤੇਜ ਚੀਮਾ ਇਸ ਹਲਕੇ ਦਾ ਵਾ ਔਰ ਆਜ਼ਾਦ ਵਿਧਾਇਕ ਨੂੰ ਇਸ ਤਰੀਕੇ ਨਾਲ ਸੱਤ ਸੱਤ ਕਾਂਗਰਸ ਦੀਆਂ ਮੀਟਿੰਗਾਂ 'ਚ ਬਿਠਾਉਣਾ, ਇਹ ਵਾਰ-ਵਾਰ ਜਦੋਂ ਚਰਚਾ ਹੋਈ ਉਸ ਤੋਂ ਬਾਅਦ ਲਗਾਤਾਰ ਇਹ ਵਰਤਾਰਾ ਚੱਲਣਾ, ਮਤਲਬ ਕਿਤੇ ਨਾ ਕਿਤੇ ਜਾਣਬੁੱਝ ਕੇ।
ਹਾਂਜੀ ਇਹ ਤਾਂ ਦੇਖੋ ਇਹਨਾਂ ਦੀ ਵੀ ਇੱਕ ਚਾਲ ਸੀ, ਇਹਨਾਂ ਦੀ ਵੀ ਚਾਲ ਸੀ ਵੀ ਜਾ ਕੇ ਫੋਟੋ ਖਿਚਾ ਕੇ ਤੇ ਡਿਸਟਰਬ ਕਰੀਏ ਕੀ ਕਰੀਏ।
ਹੂੰ ਹੂੰ ਹੂੰ
ਉੱਧਰੋਂ ਪਤਾ ਲੱਗਾ ਬਾਜਵਾ ਸਾਹਿਬ ਨੂੰ ਜਦੋਂ ਵਿਧਾਨ ਸਭਾ ਦੇ ਵਿੱਚ ਬਾਜਵਾ ਸਾਹਿਬ ਨੂੰ ਚਾਚਾ ਕਹਿ ਕੇ ਕਹਿੰਦਾ ਸੀ ਥਾਪੀ ਮਾਰੋ ਕਾਂਗਰਸੀ, ਉਹ ਥਾਪੀ ਮਾਰ ਚਾਚਾ ਸਰਕਾਰ ਦੇ ਹੱਕ 'ਚ, Bhagwant Maan ਜੀ ਦੀ ਸਰਕਾਰ ਦੇ ਹੱਕ 'ਚ ਮਾਰੋ ਥਾਪੀ।
ਹੂੰ
ਪਤਾ ਲੱਗ ਗਿਆ ਉੱਦਣ ਫਿਰ ਵੀ ਕੀ ਵਰਤਾਰਾ ਹੋਇਆ। ਬਾਹਲੀ ਦੇਰ ਇਹ ਸ਼ੈਤਾਨੀਆਂ ਚਲਾਕੀਆਂ ਚੱਲਦੀਆਂ ਨਹੀਂ, ਉਹ ਸਾਰਾ ਕੁਝ ਸਾਹਮਣੇ ਆ ਗਿਆ। ਬਾਜਵਾ ਸਾਹਿਬ ਨੂੰ ਪਤਾ ਲੱਗਿਆ ਜਦ ਬਾਜਵਾ ਸਾਹਿਬ ਕੋਲ ਥਾਪੀ ਮਰਵਾਉਂਦਾ ਸੀਗਾ ਸਰਕਾਰ ਦੇ ਹੱਕ ਦੇ ਵਿੱਚ।